ਆਪਣੀ ਤੁਹਾਡੀ ਦਾਦਾ ਦਾਦੀ ਜੀ ਦੀ ਜਰਨੀ ਦੇ ਵੱਲ ਆਉਂਦੇ ਆ, ਕਿਉਂਕਿ ਤੁਸੀਂ ਜ਼ਿਕਰ ਕੀਤਾ ਸੀ ਕਿ ਉਸ ਵਕਤ ਦੀ ਗੱਲ ਆ ਜਦੋਂ ਕੁਝ ਖਾਸ ਵਰਗ ਦੇ ਲੋਕ, ਇਹ ਉਹਨਾਂ ਦੀ ਧਾਰਨਾ ਸੀ ਕਿ ਆ ਫਲਾਂ ਵਰਗ ਦੇ ਲੋਕਾਂ ਨੂੰ ਅਸੀਂ ਛੂਹ ਨਹੀਂ ਸਕਦੇ, ਉਹਨਾਂ ਤੋਂ ਅਸੀਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੀਏ, ਜਾਂ ਇਹੋ ਜਿਹੀਆਂ ਕੁਝ ਜਿਹੜੀਆਂ ਕੁਰੀਤੀਆਂ ਸਨ ਸਮਾਜ ਦੇ ਵਿੱਚ ਬਹੁਤ ਸਨ, ਤੇ ਉਸ ਵਕਤ ਉਹ ਉਹਨਾਂ ਬੱਚੇ ਬੱਚਿਆਂ ਦੇ ਆਨੰਦ ਕਾਰਜ ਕਰਿਆ ਕਰਦੇ ਸੀ। ਸੋ ਉਸ ਵਕਤ ਤੁਹਾਡੇ ਦਾਦਾ ਦਾਦੀ ਜੀ ਦੀ ਕੋਈ ਮੁਖਾਲਫਤ ਹੋਈ ਜਾਂ ਪਿੰਡ ਦੇ ਵਿੱਚੋਂ ਜਾਂ ਆਸ-ਪਾਸ ਦੇ ਲੋਕਾਂ ਵੱਲੋਂ ਕਿ ਵੀ ਇਹ ਇਸ ਤਰ੍ਹਾਂ ਕਿਉਂ ਕਰ ਰਹੇ?
ਸਾਡੇ ਦਾਦਾ ਦਾਦੀ ਜੀ ਨੂੰ, ਮੈਂ ਦਾਦਾ ਜੀ ਤਾਂ ਦੇਖੇ ਨਹੀਂ ਆ, ਲੇਕਿਨ ਮੈਂ ਦਾਦੀ ਜੀ ਨਾਲ ਵਿਚਰੀ ਹਾਂ। ਦਾਦੀ ਜੀ 92 ਚ ਗਏ ਨੇ।
ਜੀ।
ਜੋ ਮੈਂ ਦੇਖਿਆ, ਮੈਂ ਮਹਿਸੂਸ ਕੀਤਾ, ਮੈਨੂੰ ਇਉਂ ਲੱਗਿਆ ਵੀ ਮੇਰੇ ਦਾਦੀ ਜੀ ਆਲੇ ਦੁਆਲੇ ਦੀਆਂ ਹੋਰ ਜਿੰਨੀਆਂ ਕੁ ਮੈਂ ਹਜ਼ਾਰਾਂ ਔਰਤਾਂ ਬੀਬੀਆਂ ਨੂੰ ਜਾਣਦੀ ਹਾਂ, ਦਾਦੀ ਜੀ ਉਹਨਾਂ ਨਾਲੋਂ ਵਿਲੱਖਣ ਸੀ।
ਜੀ।
ਦਾਦੀ ਜੀ ਨੂੰ ਲਿਆਕਤ ਬਹੁਤ ਸੀ। ਦਾਦੀ ਜੀ ਨੇ ਘਰ 'ਚ ਜਿਹੜਾ ਸਾਡੇ ਡੌਗੀ ਰੱਖਿਆ ਹੁੰਦਾ ਸੀ, ਦਾਦੀ ਜੀ ਨੇ ਉਹਨੂੰ ਵੀ ਮੇਰਾ ਬੱਚਾ ਕਹਿ ਕੇ ਗੱਲ ਕਰਨੀ ਹੈ।
ਜੀ।
ਤੁਸੀਂ ਇਹ ਦੇਖੋ ਵੀ ਘਰ ਦੇ ਵਿੱਚ ਇੱਕ ਪਾਲਤੂ ਨੂੰ ਜਿਹੜੀ ਔਰਤ ਮੇਰਾ ਬੱਚਾ ਕਹਿੰਦੀ ਹੈ, ਉਹ ਆਪਣੇ ਬੱਚਿਆਂ ਨੂੰ, ਆਪਦੇ ਪੁੱਤਾਂ ਪੋਤਿਆਂ ਦੋਹਤਿਆਂ ਨੂੰ ਕਿੰਨੀ ਲਿਆਕਤ ਸਿਖਾਉਂਦੀ ਹੋਊਗੀ ਤੇ ਕਿੰਨੇ ਪਿਆਰ ਨਾਲ ਰੱਖਦੇ ਹੋਣਗੇ। ਜਿਹੜਾ ਦਾਦੀ ਜੀ ਦੀ ਲਿਆਕਤ ਸੀ, ਉਹਨਾਂ ਦੀ ਲਿਆਕਤ ਹੀ ਉਹਨਾਂ ਨੂੰ ਸਤਿਕਾਰ ਦਿਵਾਉਂਦੀ ਸੀ। ਮੈਂ ਇਹ ਦੇਖਿਆ, ਅਸੀਂ ਅਮੀਰ ਤਾਂ ਨਹੀਂ ਸੀ ਬਿਲਕੁਲ ਵੀ, ਅਸੀਂ ਆਪਣੀ ਹੈਂਡ ਟੂ ਮਾਊਥ ਸੀ, ਸਾਡੇ ਕੋਲੇ ਜ਼ਮੀਨਾਂ ਜਾਇਦਾਦਾਂ ਵੀ ਨਹੀਂ ਸੀ, ਲੇਕਿਨ ਮੈਂ ਆਪਦੇ ਪਿੰਡ ਦੀਆਂ 100-100 ਕਿੱਲੇ ਦੀਆਂ ਮਾਲਕ ਬੀਬੀਆਂ ਨੇ ਇਹ ਨਹੀਂ ਕਿਹਾ ਵੀ ਉਹ ਬੀਬੀ ਜੀ ਨੂੰ ਇਹ ਕਹਿੰਦੀਆਂ ਸੀ ਕਿ ਬੇਬੇ ਧਨ ਕੌਰ ਸਾਡੀ ਸਹੇਲੀ ਹੈ।
ਜੀ।
ਬੀਜੀ ਦਾ ਉਹਨਾਂ ਨਾਲ ਬਹੁਤ ਨੇੜਤਾ ਨਾਲ ਬੈਠਣਾ, ਉਹਨਾਂ ਨੇ ਇਕੱਠੀਆਂ ਨੇ ਬੈਠ ਕੇ ਉੱਥੇ ਚਾਵਾਂ ਪਾਣੀ ਪੀਣਾ, ਰੋਟੀ ਪਾਣੀ ਖਾਣਾ ਇਕੱਠੀਆਂ ਨੇ। ਤੇ ਨਹੀਂ ਤਾਂ ਬੀਜੀ ਸਾਫ਼ ਸੁਥਰੇ ਵੀ ਬਹੁਤ ਹੁੰਦੇ ਸੀਗੇ। ਉਹ ਚਿੱਟੇ ਦੁੱਧ ਚਿੱਟੇ ਕੱਪੜੇ ਪਾ ਕੇ ਰੱਖਦੇ ਸੀ। ਉਹ ਲੰਬਾ ਉਹਨਾਂ ਦੇ ਕਮੀਜ਼ ਹੁੰਦਾ ਸੀ, ਲੰਬੀ ਸਿਰ ਤੇ ਚਿੱਟੇ ਰੰਗ ਦੀ ਉਹਨਾਂ ਨੇ ਚਾਦਰ ਲਈ ਹੁੰਦੀ ਸੀ, ਹੱਥ 'ਚ ਬੀਜੀ ਦੇ ਮਾਲਾ ਫੜੀ ਹੁੰਦੀ ਸੀ, ਪਜਾਮੀ ਪਾ ਕੇ ਰੱਖਦੇ ਸੀ। ਉਹ ਜਿੱਦਾਂ ਕੂਕਿਆਂ ਬੀਬੀਆਂ ਦੀ ਡਰੈਸ ਹੁੰਦੀ ਆ, ਉਸ ਕਿਸਮ ਦੇ ਸੀਗੇ ਤੇ ਉਹ ਬੜੇ ਸਾਫ਼ ਸੁਥਰੇ ਰਹਿੰਦੇ ਸੀ। ਉਹਨਾਂ ਨੇ ਕਦੇ ਵੀ ਸਾਡੇ ਨਾਲ ਇਹ ਗੱਲ ਸ਼ੇਅਰ ਨਹੀਂ ਕੀਤੀ ਵੀ ਅੱਜ ਮੈਂ ਫਲਾਣੀ ਬੀਬੀ ਨੂੰ ਮਿਲੀ ਸੀ ਜਾਂ ਉਹ ਬੀਬੀ ਦੇ ਉਹਨਾਂ ਦੇ ਮੈਂ ਘਰ ਗਈ ਸੀ ਜਾਂ ਉਹ ਆਪਣੇ ਘਰ ਆਏ ਆ, ਇਹਨਾਂ ਨੇ ਮੇਰੇ ਨਾਲ ਨਫ਼ਰਤ ਕੀਤੀ ਆ। ਕਦੀ ਵੀ ਇਹੋ ਜਿਹੀ ਗੱਲ ਨਹੀਂ ਸੀ ਹੋਈ। ਸਾਡਾ ਕੋਈ ਇੱਦਾਂ ਦਾ ਐਕਸਪੀਰੀਅੰਸ ਨਹੀਂ ਜਿਹੜਾ ਬੀਜੀ ਨਾਲ ਕੋਈ ਨਫ਼ਰਤ ਵਾਲੀ ਗੱਲ ਹੋਵੇ ਜਾਂ ਦਾਦਾ ਜੀ ਨਾਲ ਨਫ਼ਰਤ ਵਾਲੀ ਗੱਲ ਹੋਵੇ। ਸਗੋਂ ਜਦੋਂ 1962-63 ਦੇ ਵਿੱਚ ਸਾਡੇ ਪਿੰਡ ਮਤਲਬ ਕਿ ਕੂਕਾ ਪਰਿਵਾਰ ਬਹੁਤ ਜ਼ਿਆਦਾ ਵੱਸਦੇ ਸੀਗੇ ਤੇ ਉਹਨਾਂ ਨੇ ਸਰਸਾ ਦੇ ਕੋਲ ਇੱਕ ਪਿੰਡ ਜੱਗ ਮਲੇਰਾ, ਉਹ ਨਾਮਧਾਰੀ ਇਹਦਾ ਸੈਂਟਰ ਹੀ ਹੈ ਇੱਕ ਤਰ੍ਹਾਂ ਨਾਲ। ਉਹ ਨਾਲ ਹੀ ਲੈ ਗਏ ਤਾਇਆ ਜੀ ਹੁਰਾਂ ਨੂੰ, ਦਾਦੀ ਜੀ ਨੂੰ, ਦਾਦਾ ਜੀ ਨੂੰ। ਉਹਨਾਂ ਨੇ ਕਿਹਾ ਵੀ ਤੁਸੀਂ ਵੀ ਉੱਥੇ ਹੀ ਚੱਲੋ, ਕਿਉਂਕਿ ਉਹ ਨਾਮਧਾਰੀ ਗਤੀਵਿਧੀਆਂ ਦਾ ਬਹੁਤ ਵੱਡਾ ਸੈਂਟਰ ਹੈ। ਜੱਗ ਮਲੇਰਾ ਪਿੰਡ ਦਾ ਨਾਮ ਹੈ। ਸਾਡੀ ਸਾਰੀ ਫੈਮਿਲੀ, ਮੇਰੇ ਤਾਇਆ ਜੀ ਹੁਣੀ, ਦਾਦੀ ਜੀ ਉੱਥੇ ਹੀ ਰਹਿੰਦੇ ਰਹੇ ਹੈਗੇ। ਅੱਜ ਵੀ ਸਾਡੇ ਮਕਾਨ ਨੇ ਉੱਥੇ ਜੱਗ ਮਲੇਰਾ ਪਿੰਡ ਵਿੱਚ ਸਰਸਾ ਦੇ ਲਾਗੇ। ਤੇ ਮੇਰਾ ਖਿਆਲ ਆ ਵੀ ਉਹਨਾਂ ਦੇ ਨਾਲ ਜੇ ਕੋਈ ਨਫ਼ਰਤ ਵਾਲੀ ਜਾਂ ਕੋਈ ਉਹਨਾਂ ਨਾਲ ਉਹਨਾਂ ਦੀ ਕੋਈ ਵਿਰੋਧਤਾ ਵਾਲੀ ਕੋਈ ਗੱਲ ਹੁੰਦੀ ਤਾਂ ਦਾਦੀ ਜੀ ਜਾਂਦੇ ਨਹੀਂ ਸੀ ਉਹਨਾਂ ਦੇ ਨਾਲ, ਕਿਉਂਕਿ ਦਾਦੀ ਜੀ ਸਿਰੜੀ ਬਹੁਤ ਸੀਗੇ, ਆਪਦੇ ਅਕੀਦੇ ਦੇ ਬੜੇ ਪੱਕੇ ਸੀ। ਉਹੀ ਦਾਦੀ ਜੀ ਤੋਂ, ਦਾਦਾ ਜੀ ਤੋਂ ਜਿਹੜੀ ਧਾਰਮਿਕ ਅਕੀਦਿਆਂ 'ਚ ਪੱਕੇ ਹੋਣਾ ਜਾਂ ਇੰਨਾ ਸਿਰੜ ਸਿਦਕ ਨਾਲ ਆਪਦੇ ਉੱਤੇ ਦੁੱਖ ਸੁੱਖ ਜਰ ਲੈਣਾ, ਉਹੀ ਜਿਹੜੀ ਸੀਗੀ ਉਹੀ ਪਾਪਾ ਨੂੰ ਮਿਲੀ ਆ ਸਿੱਖਿਆ, ਹਨਾ।
ਵਾਹ।